ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸ਼ਾਇਰੋ ਅਤੇ ਸਰੋਤਿਓ, ਮੇਰੀ ਅੱਜ ਦੀ ਰਚਨਾ ਹੈ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਪਿਤਾ ਭਗਤਾ ਜੀ ਦਾ ਪਿਆਰਾ, ਮਾਤਾ ਜਿਊਣੀ ਜੀ ਦੀਆਂ ਅੱਖਾਂ ਦਾ ਤਾਰਾ। ਉਸਨੇ ਆਪਾ ਭੇਟ ਚੜ੍ਹਾਇਆ, ਸੀਸ ਦੇ ਕੇ ਸਿਰੜ ਬਚਾਇਆ। ਉਸਨੇ ਗੁਰੂ ਦਾ ਹੁਕਮ ਨਿਭਾਇਆ, ਬੁਰਾਈ ਨੂੰ ਜੜ੍ਹੋਂ ਮੁਕਾਇਆ। ਉਹਨੇ ਅਮਾਨ ਖਾਨ ਨਾਲ ਮੱਥਾ ਲਾਇਆ, ਅਨੇਕਾਂ ਸਿੰਘਾਂ ਦਾ ਸਾਥ ਨਿਭਾਇਆ। ਸੀਸ ਧੜ ਨਾਲੋਂ ਅਲੱਗ ਕਰਾਇਆ, ਖੱਬੀ ਤਲੀ ਤੇ ਸੀਸ ਟਿਕਾਇਆ। 18 ਸੇਰ ਦੇ ਖੰਡੇ ਨਾਲ ਦੁਸ਼ਮਣਾਂ ਦਾ ਆਹੂ ਲਾਹਿਆ। ਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਕਹਾਇਆ, 80 ਸਾਲ ਦੀ ਉਮਰ ਵਿੱਚ ਇਹ ਕੌਤਕ ਵਿਖਾਇਆ। ਉਹਨੇ ਜ਼ਾਲਮਾਂ ਦਾ ਕੀਤਾ ਸਫਾਇਆ, ਗੁਰੂ ਗ੍ਰੰਥ ਸਾਹਿਬ ਦੀਆਂ ਚਾਰ ਬੀੜਾਂ ਲਿਖਣ ਦਾ ਹਰ ਜਸ ਪਾਇਆ। ਦਮਦਮੀ ਟਕਸਾਲ ਦਾ ਪਹਿਲਾ ਮੁਖੀ ਕਹਾਇਆ। ਸੀਸ ਤਲੀ ਉੱਤੇ ਧਰ ਜਿੰਦਾ ਸ਼ਹੀਦ ਦਾ ਦਰਜਾ ਪਾਇਆ, ਅਨੋਖਾ ਅਮਰ ਸ਼ਹੀਦ ਕਹਾਇਆ। ਬਹੁਤ ਬਹੁਤ ਧੰਨਵਾਦ ਜੀ।